ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਦੁਪਹਿਰ ਦੇ ਸ਼ਾਮ ਦੇ 3:30 ਵਜੇ ਅੱਜ ਵਲੌਗ ਸ਼ੁਰੂ ਕੀਤਾ। ਤਕਦੀਰ ਲਈ ਆਈ ਆ ਮੈਗੀ ਬਣ ਕੇ, ਮੇਰੇ ਲਈ ਵੀ, ਤੇ ਹੁਣ ਅਸੀਂ ਕਰਾਂਗੇ ਇੰਜੋਏ ਮੈਗੀ ਨਾਲ ਮੈਂਗੋ। ਕਿੱਦਾਂ ਤੇ ਮਹਿਕਦੀਪ ਹੁਣੇ ਗਏ ਹੋਏ ਆ, ਆ ਜਾਣਗੇ ਸ਼ਾਮ ਤੱਕ। ਕੱਲ ਰਾਤ ਦੇ ਗਏ ਹੋਏ ਆ, ਅਸੀਂ ਇਕੱਲੇ ਹੀ ਸੀਗੇ ਕੱਲ ਰਾਤ ਦੇ। ਤੇ ਤਕਦੀਰ ਕੌਰ ਕੱਲ ਆਥਣੇ ਸੌਂ ਗਈ ਤੇ ਰਾਤ 3 ਵਜੇ ਉੱਠ ਗਈ। 3 ਵਜੇ ਉੱਠੀ ਤੇ ਰਾਤ ਨੂੰ ਸੁੱਤੀ ਆ ਇਹ, ਸਵੇਰੇ ਸੁੱਤੀ ਆ 10 ਵਜੇ। ਆਜਾ ਮੈਗੀ ਖਿਲਾਵਾਂ। ਹੌਟੀ। ਲਓ ਵੀ, ਕੱਲ ਅੰਬ ਲਿਆਂਦੇ ਸੀ, ਗਰਮੀਆਂ ਦੇ ਪਹਿਲੇ ਅੰਬ ਮੈਂ ਖਾਣ ਲੱਗੀ ਆ। ਬੜੇ ਮਿੱਠੇ ਆ ਤੇ ਬੜੇ ਸਵਾਦ ਆ। ਤਕਦੀਰ ਨੂੰ ਫਰੂਟ ਘੱਟ ਖਾਂਦੀ ਆ, ਪਤਾ ਨਹੀਂ ਕਿਉਂ। ਕੋਈ ਕੋਈ ਬਨਾਨਾ ਖਾ ਲੈਂਦੀ ਆ, ਐਪਲ ਖਾ ਲੈਂਦੀ ਆ, ਖੀਰਾ ਬਹੁਤ ਪਸੰਦ ਆ ਇਹਨੂੰ। Mango, mango, mango. Yummy. ਆਜਾ, ਡਈ ਦੀ ਵੇਟ ਕਰਦੇ ਆ ਅਸੀਂ। ਤਕਦੀਰ ਦੇ ਡਈ ਆ ਗਈ। ਉੱਪਰ ਜਾਣਾ। ਡਈ ਤਾਂ ਬਾਹਰੋਂ ਆਉਣਗੇ। ਨੋ ਵੇ। ਇਹ ਛੋਨਾ ਕਾਕਾ ਕੀ ਕਰਦਾ ਸੀ? ਡਈ। I love you.
ਕੀ ਤੈਨੂੰ ਭੁੱਖੀ ਮਾਰਤਾ।
ਸਾਰਾ ਕੁਝ ਖਾਦਾ ਉਹਨੂੰ ਕਹਿੰਦੀ।
ਚਲਾਕਾ।
ਡਈ ਟੌਇਜ਼ ਲੈ ਕੇ ਆਏ ਸੀ।
ਮਾਸੀ, ਚਲਾਕ ਮਾਸੀ।
ਹਾਏ ਹਾਏ।
Thank you ਕਹਦੇ ਡਈ ਨੂੰ। ਕੀ ਬੋਲੀ ਜਾਂਦੀ ਆ। ਲਓ ਵੀ, ਮਹਿਕਦੀਪ ਸਿੰਘ ਜੀ ਆ ਚੁੱਕੇ ਆ।
ਤੇ ਹੁਣ ਆਪਾਂ ਚੱਲੇ ਅੱਪਰੇ ਨੂੰ।
ਕਿਉਂਕਿ
ਅੱਪਰੇ ਚੱਲੇ ਆਂ ਕਿਉਂਕਿ ਅੱਜ ਦਾ ਟਾਈਮ ਸੀਗਾ ਐਨਕਾਂ ਦਾ ਤੇ ਐਨਕਾਂ ਫੜ ਕੇ ਲਿਆਉਣੀਆਂ, ਕਿਉਂਕਿ ਕੱਲ ਨੂੰ ਯਾਰ ਅਸੀਂ ਜਾਣਾ ਵਾਪਸ ਸਵੇਰੇ ਜਲਦੀ, ਤੇ ਇਸ ਕਰਕੇ ਫਿਰ ਆਪਾਂ ਅੱਜ ਹੀ ਕੰਮ ਨਿਬੇੜ ਲਈਏ।
ਮਹਿਕਦੀਪ ਜੀ ਹੁਣ ਐਨਕਾਂ 'ਚ ਦਿਖਿਆ ਕਰਨਗੇ ਤੁਹਾਨੂੰ।
ਇੱਕ ਇੱਕ ਤਕਦੀਰ ਦੇ ਬੋਤਲਾਂ ਦੀਆਂ ਨਿੱਪਲਾਂ ਵੀ ਲਿਆਉਣੀਆਂ,
ਅੱਜ ਤੱਕ ਦੱਸ। ਹਾਂ, ਉਹ ਵੀ ਯਾਦ ਕਰਨੀ ਆ, ਉਧਰੋਂ ਹੀ ਮਿਲ ਜਾਣੀਆਂ।
ਉਹ ਤੋਂ ਹੀ ਮਿਲਣੀਆਂ ਤੇ ਪ੍ਰਿੰਸ ਦੇ ਨਾਂ ਤੇ।
ਹੈਡ ਵਾਸ਼ ਕਰਾਉਣਾ ਜਿੱਥੋਂ ਮੈਂ।
ਹਾਂ, ਹਾਂਜੀ।
ਲੱਭਦੀਆਂ ਹੀ, ਉਹ ਲੱਭਦੀਆਂ ਹੀ ਨਹੀਂ ਸੀ। ਲਓ ਜੀ, ਹੁਣ ਦੇਖਦੇ ਆ ਮੈਂ ਕਿਹਾ ਵੀ ਲਗਾਤਾਰ ਲਾਉਂਦੇ ਆ ਕਿ
ਡੇ ਨਾਈਟ ਕਿਹਾ ਸੀ ਮੈਂ ਤਾਂ ਸ਼ੀਸ਼ੇ।
ਡੇ ਨਾਈਟ ਹੀ ਹੋਣੇ ਆ, ਹੁਣ ਡੇ ਆ। ਧੁੱਪ 'ਚ ਕਾਲੇ ਹੁੰਦੇ ਆ। ਕਿਵੇਂ ਆ?
ਮੇਰੀਆਂ ਐਨਕਾਂ ਨਹੀਂ ਹੈਗੀਆਂ।
ਤੁਹਾਡੀਆਂ ਹੀ ਆ। ਮੈਂ ਕਿ ਧੁੱਪੇ ਕਾਲੇ ਹੁੰਦੇ ਹੁੰਦੇ ਆ। ਮਾਸਟਰ ਜੀ।
ਠੀਕ ਆ।
ਹਾਂਜੀ, ਬਹੁਤ ਸੋਹਣੀਆਂ ਲੱਗਦੀਆਂ। ਚਲੋ।
ਚਲੋ ਫਿਰ।
ਕਿਵੇਂ, ਸਹੀ ਨਜ਼ਰ ਆ ਰਿਹਾ?
ਹਜੇ ਤਾਂ ਕਿਹਾ।
ਮੁੜਦੀ ਆ ਡੰਡੀ, ਮੁੜ ਕੇ ਦੇਖੋ।
ਇੱਧਰਲੀ ਅੱਖ ਦੀ ਘੱਟ ਸੀ, ਹੁਣ ਕਲੀਅਰ ਆ।
ਅੱਖ ਮਾਰਦਾ ਮੈਨੂੰ ਮੈਂ ਕੀ।
ਐਨ ਜਿਵੇਂ ਕ੍ਰਿਸਟਲ ਕਲੀਅਰ ਸੀ।
ਚਲੋ ਫਿਰ ਤੋਰੋ ਗੱਡੀ। ਕਲਸਟਰ ਕ੍ਰਸਟਰ ਕਲੀਅਰ ਕੀ ਦੀ ਨਾ।
ਰੀਸਾਂ ਰੀਸਾਂ ਫਿਰ ਹਟਦੀ ਨਹੀਂ ਰੀਸਾਂ ਕਰਨੋਂ। ਕਹਿੰਦੀ ਮੈਂ ਵੀ ਬਣਵਾਉਣੀ ਨਵੀਂ ਐਨਕ ਡੇ ਨਾਈਟ ਸ਼ੀਸ਼ਿਆਂ ਵਾਲੀ, ਕਿਉਂਕਿ ਮੈਂ ਬਣਵਾਏ ਆ ਡੇ ਨਾਈਟ ਸ਼ੀਸ਼ੇ, ਕਿਉਂਕਿ ਬਈ ਦਿਨੇ ਮਤਲਬ ਜੇ ਲਾਉਣੀ ਪਵੇ ਤਾਂ ਐਟਲੀਸਟ ਸ਼ੇਡ ਤਾਂ ਕਾਲੇ ਹੋਣ। ਤੇ ਵੈਸੇ ਹਜੇ ਮੈਨੂੰ ਆਦਤ ਨਹੀਂ ਹੈਗੀ, ਤੇ ਇਸ ਕਰਕੇ ਮੈਂ ਘੰਟਾ ਕੁ ਲਾਈ ਆ ਤੇ ਘੰਟੇ ਕੁ ਬਾਅਦ ਮੈਨੂੰ ਲਾਉਣੀ ਪਈ ਹੁਣ, ਕਿਉਂਕਿ ਹੋਰ ਹੀ ਇਦਾਂ ਦੀ ਫੀਲ ਜਿਹਾ ਹੋਣ ਲੱਗ ਜਾਂਦਾ ਨਾ। ਤੁਹਾਨੂੰ ਪਤਾ ਵੀ ਕਦੇ ਜ਼ਿੰਦਗੀ 'ਚ ਐਨਕ ਲਾਈ, ਮਤਲਬ ਛੇ ਉਹ ਗੋਗਲਸ ਜਿਹਨੂੰ ਕਹਿ ਦਿੰਦੇ, ਉਹ ਲਾਈਆਂ ਲੂਈਆਂ ਮਾੜੀਆਂ ਮੋਟੀਆਂ, ਇਦਾਂ ਨਹੀਂ ਲਾਈ। ਤੇ ਉਹ ਹੁਣ ਹੌਲੀ ਹੌਲੀ ਆਦਤ ਪਊਗੀ ਤੇ ਬਾਕੀ ਦੇਖਦੇ ਆ ਕਿੱਦੇ ਕੁ ਤੱਕ ਆਦਤ ਪੈਂਦੀ ਆ। ਤੇ ਜੋਤ ਹੁਣ ਕਰਾਉਣ ਲੱਗੀ ਨਿਗਾਹ ਟੈਸਟ ਮਾੜੀ ਜੀ, ਤੇ ਫਿਰ ਉਹਨੂੰ ਭਾਜੀ ਨੂੰ ਆਰਡਰ ਦੇ ਜਾਂਗੇ, ਭਾਜੀ ਕੋਰੀਅਰ ਕਰ ਦੂਗਾ ਮਗਰ ਸਾਨੂੰ।
ਕੁੜੀਆਂ ਤਾਂ ਵੈਸੇ ਹੀ ਬਦਨਾਮ ਆ ਵੀ ਗੋਲ ਗੱਪੇ ਖਾਂਦੀਆਂ, ਮੁੰਡੇ ਕਿਹੜਾ ਘੱਟ ਸ਼ੌਕੀਨ ਆ ਗੋਲ ਗੱਪਿਆਂ ਦੇ। ਦੇਖੋ ਤਾਂ ਚੋਬਰ ਗੋਲ ਗੱਪਿਆਂ ਦੀ ਰੇਹੜੀ ਕੋਲ ਖੜਾ ਹੋਇਆ, ਗੋਲ ਗੱਪੇ ਖਾਂਦਾ ਹੋਇਆ। ਕਿਵੇਂ ਦੇ ਸੀਗੇ ਗੋਲ ਗੱਪੇ?
ਵਧੀਆ।
ਸਵਾਦ ਸੀ। ਬੁੜੀਆਂ ਤਾਂ ਕੁੜੀਆਂ ਤਾਂ ਐਵੇਂ ਬਦਨਾਮ ਆ ਗੋਲ ਗੱਪਿਆਂ ਨੂੰ, ਬੰਦੇ ਵੀ ਖਾਂਦੇ ਆ ਚਾਹ ਕੇ ਗੋਲ ਗੱਪੇ ਕਿ ਨਹੀਂ?
ਗੋਲ ਗੱਪੇ ਵਧੀਆ ਰਹਿੰਦੇ ਆ ਸਾਰੇ ਕਾਸੇ ਨਾਲੋਂ।
ਹਲਕੇ ਫੁਲਕੇ, ਸਸਤੇ, ਟਿਕਾਊ ਤੇ ਸਵਾਦ। ਇਹ ਹੈ ਹਮਾਰੀ ਛੋਟੀ ਸੀ ਕਿਚਨ, ਜਿਹੜੀ ਕਿ ਭਾਂਡਿਆਂ ਦੇ ਨਾਲੇ ਭਰੀ ਆ, ਕਿਉਂਕਿ ਹਜੇ ਥੱਲੇ ਉਹ ਨਹੀਂ ਬਣਾਏ ਰਖਨੇ ਰੁਖਨੇ। ਉਹ ਜਦੋਂ ਲਾਡੀ ਸਾਡੇ ਦਾ ਵਿਆਹ ਕਰਾਂਗੇ ਉਦੋਂ ਬਣਾਵਾਂਗੇ। ਰੰਗ ਰੁੰਗ ਵੀ ਸਾਰਾ ਉਹਦੇ ਕਰਾਵਾਂਗੇ। ਸਾਰਾ ਰੰਗ ਰੁੰਗ ਵੀ ਲੱਥਾ ਪਿਆ, ਕਿਉਂਕਿ ਮੇਰੇ ਵਿਆਹ ਦਾ ਕਰਾਇਆ ਹੋਇਆ ਤੇ ਮੇਰੇ ਵਿਆਹ ਨੂੰ ਹੋ ਗਏ 4 ਸਾਲ। ਉਦੋਂ ਸਾਰਾ ਤਿਆਰ ਕਰਾ ਲਿਆ ਸੀ। ਤੇ ਮੈਂ ਕਹਿੰਦਾ ਜੋਤ ਭਿੰਡੀ ਤੂੰ ਬਣਾ। ਤੇ ਇੱਧਰ ਆਪਾਂ ਤੇਲ ਪਾਤਾ, ਮੰਮੀ ਭਾਂਡੇ ਧੋਣ ਲੱਗੀ ਆ।
ਗਰਮੀ ਬਹੁਤ ਜ਼ਿਆਦਾ ਆ। ਤਾਂ ਨਹੀਂ ਮਹਿਕਦੀਪ ਹੁਣੇ ਉੱਪਰ ਬੈਠੇ ਆ, ਤਕਦੀਰ ਵੀ ਉੱਪਰ ਬੈਠੀ ਆ। ਏਸੀ ਚਲਾ ਕੇ, ਏਸੀ ਸਾਰਾ ਦਿਨ ਚੱਲਦਾ ਰਹਿੰਦਾ ਪੱਖੇ ਵਾਂਗੂ, ਕਿਉਂਕਿ ਸਾਡੇ ਉੱਪਰ ਬਹੁਤ ਜ਼ਿਆਦਾ ਗਰਮੀ ਆ, ਥੱਲੇ ਠੰਡਾ ਹੁੰਦਾ। ਥੱਲੇ ਅਸੀਂ ਤਾਂ ਨਹੀਂ ਬਹਿੰਦੇ ਕਿਉਂਕਿ ਥੱਲੇ ਇੰਟਰਨੈਟ ਨਹੀਂ ਚੱਲਦਾ ਬਿਲਕੁਲ ਵੀ। ਮੇਰੀ ਸਿਮ ਦੀ ਜਮਾ ਰੇਂਜ ਨਹੀਂ ਆਉਂਦੀ, ਸੋ ਮੈਂ ਤੇ ਇਸ ਕਰਕੇ ਆ ਜਿਹੜਾ ਏਸੀ ਸਾਰਾ ਦਿਨ ਚੱਲਦਾ ਰਹਿੰਦਾ, ਤਕਦੀਰ ਵੀ ਉੱਪਰ ਹੁੰਦੀ ਆ। ਤੇ ਫਾਈਨਲੀ ਕੱਲ੍ਹ ਨੂੰ ਆਪਾਂ ਚੱਲੇ ਆ ਵਾਪਸ। ਕੱਲ੍ਹ ਨੂੰ ਸਾਨੂੰ ਕੰਮ ਆ ਤੁਹਾਨੂੰ ਉਹ। ਤੇ ਹੁਣ ਆਪਾਂ ਬਣਾ ਲਈਏ ਭਿੰਡੀ ਦੀ ਸਬਜ਼ੀ। ਮਹਿਕਦੀਪ ਦੀਆਂ ਐਨਕਾਂ ਆ ਗਈਆਂ ਤੇ ਮੈਂ ਵੀ ਨਵੀਆਂ ਐਨਕਾਂ ਦਾ ਆਰਡਰ ਦੇ ਆਈ ਹਾਂ, ਕਿਉਂਕਿ ਮੈਨੂੰ ਫਰੇਮ ਬਹੁਤ ਜ਼ਿਆਦਾ ਸੋਹਣਾ ਲੱਗਾ ਸੀ। ਸ਼ਾਇਦ ਮੈਂ ਤੁਹਾਨੂੰ ਦਿਖਾਇਆ ਨਹੀਂ ਉਹ, ਬਟ 2-4 ਦਿਨਾਂ ਦੇ ਵਿੱਚ ਆਪਾਂ ਨੂੰ ਜਿਹੜੀ ਐਨਕ ਮਿਲ ਜੂਗੀ ਕੋਟਲੀ।
ਲੈ ਤੂੰ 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 ਲੈ ਧੋਤੀ ਲਾਵਾ, ਲੈ ਧੋਤੀ ਲਾਵਾ ਤੇਰੇ,
ਵੱਡੀ ਚੁੰਨੀਆਂ ਵਾਲੀ ਲੈ।
ਕਹਿੰਦੀ ਬੇਬੀ ਸ਼ਾਰਕ do do do.
ਲੈ ਧੋਤੀ ਲਾਵਾ, ਧੋਤੀ ਲਾਵਾਂ ਤੇਰੇ ਲਿਆ।
ਓਏ ਉਧਰ ਨਾ ਵੱਜੀ। ਉਹ ਜੋਤ ਲੱਗੀ ਮੇਰੀ ਸ਼ਰਟ ਪ੍ਰੈਸ ਕਰਨ। ਪੈਂਟ ਨੂੰ ਮੈਂ ਪ੍ਰੈਸ ਕਰਕੇ ਪਾ ਕੇ ਜਾਣੀ ਸ਼ਰਟ, ਇਹੀ ਮੈਂ ਪਾ ਕੇ ਆਇਆ ਸੀ। ਓਏ ਓਏ ਓਏ,
ਉਧਰ ਬੈਠ ਤੇ ਖੇਡ।
ਕਿੰਨੀ ਚੌੜ ਕਰਦੀ ਐ।
ਅਸੀਂ ਨੀ ਇਹਦੇ ਮੰਮਾ ਪਾਪਾ ਹੈਗੇ, ਮੈਂ ਨਹੀਂ ਤੇਰੀ ਮੰਮਾ ਹੈਗੀ,
ਚਲੋ
ਕੋਈ ਨਹੀਂ, ਫਿਰ ਮੈਂ ਤਾਂ ਹੈਗਾ ਹੀ ਹਾਂ।
ਰਸ ਕੇ ਤੇ ਚਲਿਆ,
ਮੈਂ ਨਹੀਂ ਤੇਰੀ ਮੰਮਾ।
ਕੋਈ ਨਹੀਂ ਫਿਰ,
ਚਲੋ ਜਾਓ, ਚਲੋ ਜਾਓ, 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 ਅਸੀਂ ਨੀ ਤੁਹਾਡੇ ਮੰਮਾ।
ਕੋਈ ਨਹੀਂ ਪੁੱਤ, ਕੋਈ ਨਹੀਂ, ਖੇਡ ਲੈ, ਖੇਡ ਲੈ, ਖੇਡੀ ਖੇਡੀ ਕਰ ਲੈ।
ਆ ਜਾ, ਆ ਜਾ,
ਨਾਨੀ ਨੂੰ ਦੱਸ ਦੇ, ਨਾਨੀ ਨੂੰ ਦੱਸ ਦੇ।
ਰਸ ਕੇ ਤੇ ਜਾਓਗੇ।
ਕੋਈ ਨਹੀਂ,
ਚੱਲ ਮੈਂ ਮੰਮਾ, ਆ ਜਾ ਮੇਰਾ ਬੱਚਾ, ਉਹ ਮੇਰਾ ਮਿੱਠੂ ਕਾਕਾ, ਆ ਜਾ ਮੇਰਾ ਬੇਬੀ।
ਜਾ ਜਾ, ਆਓ ਮੰਮਾ ਬੁਲਾਉਂਦੀ।
ਮੈਂ ਤੇਰੀ ਮੰਮਾ, ਮੈਂ ਹੋਰ ਕਿਹਦੀ ਮੰਮਾ ਆ? ਮੈਂ ਤਾਂ ਉਹ ਕਰਦੀ ਸੀ ਵੀ ਦੇਖਿਓ ਕਿਵੇਂ ਰੁੱਸਦੀ ਆ।
ਸਵੇਰ ਦੇ ਵੱਜ ਗਏ ਜੀ 7 ਤੇ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ। ਵਲੌਗ ਨੂੰ ਕਰਦੇ ਆ ਜੀ ਸ਼ੁਰੂ। ਅੱਜ ਕਾਫੀ ਦਿਨਾਂ ਬਾਅਦ, ਤਕਰੀਬਨ ਤਕਰੀਬਨ 21 ਤਰੀਕ ਹੋ ਗਈ ਤੇ ਲਾਸਟ ਵਲੌਗ ਜਿਹੜਾ ਆ 2-3 ਦਿਨ ਪਹਿਲਾਂ ਬਣਾਏ ਸੀ, ਬਟ ਲਾਸਟ ਜਿਹੜਾ ਸਹੀ ਵਾਲੀ ਵਲੌਗਿੰਗ ਜਿਹੜੀ ਕੰਟੀਨਿਊ ਚੱਲ ਰਹੀ ਸੀ ਉਹ ਆਪਣੀ 13 ਤਰੀਕ ਤੱਕ ਚੱਲ ਰਹੀ ਸੀ। ਹੁਣ ਕਰਦੇ ਹਾਂ ਜੀ ਅੱਜ ਕੰਟੀਨਿਊ ਵਲੌਗ। ਤੇ ਅੱਜ ਆਪਾਂ ਸਵੇਰੇ ਸਵੇਰੇ ਕਿਉਂ ਨਿਕਲ ਰਹੇ ਹਾਂ ਮੰਡੀ ਤੋਂ, ਇਹਦਾ ਇੱਕ ਰੀਜ਼ਨ ਆ ਕਿ ਆਪਾਂ ਜਿਹੜਾ ਆ ਸਿੱਧੇ ਹਜੇ ਪਿੰਡ ਨਹੀਂ ਜਾਣਾ। ਅੱਜ ਆਪਾਂ ਜਾਣਾ ਆ ਚੰਡੀਗੜ੍ਹ। ਚੰਡੀਗੜ੍ਹ ਇੱਕ ਦੋ ਕੰਮ ਆ। ਮੱਖੀਆਂ ਹੀ ਬਹੁਤ ਤੰਗ ਕਰਦੀਆਂ ਯਾਰ। ਚੰਡੀਗੜ੍ਹ ਆਪਾਂ ਨੂੰ ਇੱਕ ਦੋ ਕੰਮ ਆ, ਉਹ ਆਪਾਂ ਤੁਹਾਨੂੰ ਬਸ ਥੋੜੇ ਟਾਈਮ ਤੱਕ ਦੱਸਦੇ ਆ ਵੀ ਕੀ ਕੰਮ ਆ। ਅਸਲ ਦੇ ਵਿੱਚ ਪ੍ਰਭ ਜਿਹੜਾ ਮੇਰਾ ਦੋਸਤ ਦਾ ਛੋਟਾ ਭਰਾ ਆ, ਜਿਹਦੇ ਗਾਣੇ ਵਗੈਰਾ ਮੈਂ ਸ਼ੇਅਰ ਕਰਦਾ ਰਹਿੰਦਾ ਹੁੰਦਾ ਤੁਹਾਡੇ ਨਾਲ, ਉਹ ਆਇਆ ਹੋਇਆ ਇੰਡੀਆ।
ਹਜੇ ਤੱਕ ਉਹਨੂੰ ਅਸੀਂ ਮਿਲੇ ਨਹੀਂ ਗੇ ਤੇ ਕਿਉਂਕਿ ਇਦਾਂ ਉਲਝੇ ਹੋਏ ਸੀਗੇ ਤੇ ਉਹ ਵੀ ਆਪਦੇ ਚਲੋ ਕੰਮਕਾਰ 'ਚ ਬਿਜ਼ੀ ਸੀਗਾ। ਹੁਣ ਉਹ ਗਾਣੇ ਵਗੈਰਾ ਰਿਕਾਰਡ ਕਰਨ ਆਇਆ ਹੋਇਆ ਤੇ ਕਾਫੀ ਗਾਣੇ ਜਿਹੜੇ ਪ੍ਰੋਜੈਕਟ ਉਹਨੇ ਕਰ ਲਏ ਆ ਰੈਡੀ। ਤੇ ਹੁਣ ਜਿਹੜਾ ਆ ਵੀ ਅੱਜ ਆਪਾਂ ਚੰਡੀਗੜ੍ਹ ਇਸੇ ਮਸਲੇ 'ਚ ਜਾਣਾ, ਕੁਝ ਟੀਮਾਂ ਨੂੰ ਮਿਲਣਾ, ਮੀਟਿੰਗਾਂ ਆ ਤੁਹਾਡੀਆਂ। ਹਾਂਜੀ।
ਤਿਆਰੀ ਕਰ ਲਈ?
ਹਾਂ।
ਪਿੰਡ?
ਹਾਂ।
ਜੋਤ ਨਹੀਂ ਆਈ?
ਆਉਂਦੀ ਆ, ਬਸ ਮੈਂ ਗੱਡੀ ਉੱਥੇ ਲੈ ਕੇ ਜਾਣ ਲੱਗਾ, ਫਿਰ ਕੁੜੀ ਲਿਆਉਂਗਾ ਚੱਕ ਕੇ।
ਚੱਲ ਠੀਕ।
ਆਹੋ, ਠੀਕ ਹੈ ਜੀ। ਤੇ ਅੱਜ ਸਾਡੀਆਂ ਹੈਗੀਆਂ ਦੋ ਤਿੰਨ ਕੰਪਨੀਆਂ ਨਾਲ ਮੀਟਿੰਗਾਂ ਆ ਤੇ ਉਹ ਜਿਹੜੀਆਂ ਹੋਪ ਸੋ ਵਧੀਆ ਸਿਰੇ ਚੜ ਜਾਣ ਹਨਾ, ਤੇ ਇਸੇ ਆਸ 'ਚ ਹੀ ਚੱਲੇ ਆ, ਪਰਮਾਤਮਾ ਮਿਹਰ ਰੱਖੇ ਹਨਾ, ਤੇ ਬਾਕੀ ਰੱਬ ਜਾਣਦਾ ਵੀ ਕੀ ਹੋਊਗਾ ਨਾ। ਤੇ ਚੱਲਦੇ ਆ ਆਪਾਂ ਚੰਡੀਗੜ੍ਹ ਨੂੰ ਤੇ ਫੇਰ ਸ਼ਾਮ ਤੱਕ ਪਹੁੰਚਾਂਗੇ ਪਿੰਡ। ਰਸਤੇ ਵਿੱਚ ਪ੍ਰਭ ਨੂੰ ਛੱਡ ਕੇ ਜਾਵਾਂਗੇ। ਹੁਣ ਸਾਨੂੰ ਪ੍ਰਭ ਜੁਆਇਨ ਕਰੂਗਾ ਲੁਧਿਆਣੇ ਤੋਂ ਤੇ ਫਿਰ ਲੁਧਿਆਣੇ ਤੋਂ ਆਪਾਂ ਚੰਡੀਗੜ੍ਹ ਜਾਵਾਂਗੇ। ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਅਸੀਂ ਇਹ ਸੋਚਿਆ ਵੀ ਪਹਿਲਾਂ ਸਾਡਾ ਪਲਾਨ ਸੀਗਾ ਵੀ ਪਿੰਡ ਚੱਲ ਜਾਂਗੇ, ਪਿੰਡੋਂ ਹੋ ਕੇ ਫੇਰ ਜਾਵਾਂਗੇ, ਇੱਕ ਦਿਨ ਪਲਾਨ ਕਰਾਂਗੇ। ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਦੁਬਾਰੇ ਫੇਰ ਇੰਨੀ ਵਾਟ ਆਵਾਂਗੇ ਹਨਾ, ਹੁਣ ਇੱਥੋਂ 100 ਕਿਲੋਮੀਟਰ ਆ ਸਾਰਾ ਚੰਡੀਗੜ੍ਹ, ਤੇ ਫਿਰ ਨਹੀਂ 250 ਜਾਣਾ ਪੈਂਦਾ, ਤੇ ਫਿਰ ਉਹ ਉੱਥੇ ਹੀ ਹਿਸਾਬ ਪੈ ਜਾਂਦਾ। ਤੇ ਮੈਂ ਕਿਹਾ ਵੀ ਆਪਾਂ ਜੇ ਇੱਕ ਦਿਨ ਹੋਰ ਸਹੀ, ਹੁਣ ਕੰਮ ਇਹ ਨਿਬੇੜ ਕੇ ਫੇਰ ਹੀ ਚੱਲ ਵੜਾਂਗੇ, ਕਿਉਂਕਿ ਮੇਨ ਗੱਲ ਤਾਂ ਤਕਦੀਰ ਦੇ ਸਕੂਲ ਤੋਂ ਵੀ ਬਹੁਤ ਫੋਨ ਆਈ ਜਾਂਦੇ ਆ ਤੇ ਉਧਰੋਂ ਜੋਤ ਦੀਆਂ ਕਲਾਸਾਂ ਵੀ ਤੁਹਾਨੂੰ ਪਤਾ ਹੀ ਆ ਹਨਾ, ਵੀ ਕੋਰਸ ਵਗੈਰਾ ਵੀ ਲੇਟ ਹੋਈ ਜਾਂਦਾ ਤੇ ਉਹਦੇ ਕਰਕੇ ਹੀ ਆ। ਤੇ ਬਾਕੀ ਇੱਕ ਦੋ ਬੁਟੀਕ ਦੇ ਕੰਮ ਜਿਹੜੇ ਅੜੇ ਪਏ ਆ ਹਨਾ ਹਜੇ ਤੱਕ, ਉਹ ਵੀ ਕਰਨੇ ਜਾ ਕੇ। ਤੇ ਪਰ ਚਲੋ ਇੱਕ ਦਿਨ ਹੋਰ ਸਹੀ, ਅੱਜ ਸ਼ਾਮ ਤੱਕ ਪਿੰਡ ਜਾ ਵੜਾਂਗੇ। ਇਸੇ ਕਰਕੇ ਸਵੇਰੇ ਜਲਦੀ ਨਿਕਲਣ ਲੱਗੇ ਵੀ ਤਾਂ ਕਿ ਚੰਡੀਗੜ੍ਹ ਜਿਹੜਾ ਦੁਪਹਿਰ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਨਿਪਟਾ ਲਈਏ ਤੇ ਫੇਰ ਜਿਹੜਾ ਆ ਅਸੀਂ ਵਾਪਸੀ ਹੋ ਜਾਂਗੇ। ਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਫਿਰ ਵੇਹਨੇ ਕੀ ਬਣਦਾ ਜੁੜਦਾ। ਅਰਦਾਸ ਕਰਿਓ ਕਿ ਸਾਡੇ ਜਿਹੜੇ ਆ ਕੰਮਕਾਰ ਸਿਰੇ ਲੱਗ ਜਾਣ।
ਗੁੱਡ ਮਾਰਨਿੰਗ ਜੀ, ਹੋਪ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਵਾਪਸ। ਮੈਂ ਵੀ ਜੀ ਲੱਗ ਜਾਊਗਾ ਜੀ?
ਹੂੰ। ਲਾਉਣਾ ਹੀ ਪੈਣਾ।
ਪਹਿਲਾਂ ਪਹਿਲਾਂ ਔਖੇ ਲੱਗਣਾ ਨਾ।
ਹੂੰ।
ਤਕਦੀਰ ਵੀ ਹੁਣ ਮੰਮੀ ਹੁਣਾਂ ਨਾਲ, ਹਾਂ ਉਹ ਚੱਕ ਲਓ, ਮੰਮੀ ਨਾਲ ਵੀ ਹੁਣ ਤਕਦੀਰ ਸਾਰਿਆਂ ਨਾਲ ਘੁਲਣ ਮਿਲਣ ਲੱਗ ਪਈ ਹੈ ਨਾ, ਤਾਂ ਕਰਕੇ ਜਦੋਂ ਅਸੀਂ ਜਾਈਦਾ ਫਿਰ ਸਾਡੇ ਤੋਂ ਬਿਨਾਂ ਤਾਂ ਹੁਣ ਮੰਮੀ ਹੁਣਾਂ ਦਾ ਲੱਗ ਜਾਂਦਾ, ਤਕਦੀਰ ਬਿਨਾਂ ਨਹੀਂ ਲੱਗਦਾ। ਤੇ ਅੱਜ ਆਪਾਂ ਚੱਲੇ ਆ ਸਵੇਰੇ ਸਵੇਰੇ। ਸਵੇਰੇ ਸਵੇਰੇ ਕਿੱਥੇ ਚੱਲੇ ਆ ਇਹ ਤੁਹਾਨੂੰ ਪਤਾ ਲੱਗੂਗਾ ਨੈਕਸਟ, ਜਦੋਂ ਅਸੀਂ ਗੱਡੀ 'ਚ ਬੈਠਾਂਗੇ। ਫਿਲਹਾਲ ਅਸੀਂ ਇੱਥੋਂ ਨਿਕਲਣ ਲੱਗੇ ਹਾਂ ਮੰਡੀ ਤੋਂ। ਸਵੇਰ ਦੇ ਵੱਜ ਚੁੱਕੇ I think 7:30, 6 ਵਜੇ ਮੈਂ ਉਹਨੇ ਮੈਨੂੰ ਉਠਾਤਾ ਸੀ। ਨਹਾ ਧੋ ਕੇ, ਫਰੈਸ਼ ਅਪ ਹੋ ਕੇ, ਤਕਦੀਰ ਨੂੰ ਲੈ ਕੇ ਚੱਕ ਕੇ ਇੱਦਾਂ ਹੀ। ਤੇ ਹੁਣ ਆਪਾਂ ਜਾਂਦੇ ਆ ਤੇ ਡੈਡੀ ਨੂੰ ਮਿਲਦੇ ਆ। ਡੈਡੀ ਉੱਧਰ ਹੋਣਗੇ, ਡੈਡੀ ਸਵੇਰੇ ਸਵੇਰੇ ਕੰਮ ਤੇ ਚਲੇ ਜਾਂਦੇ ਆ। ਤੇ ਹਜੇ ਤੱਕ ਗਲੀ 'ਚ ਲੋਕ ਟਾਇਲ ਲੱਗੀ ਨਹੀਂ ਹੈਗੀ, ਕਿਉਂਕਿ ਕਹਿੰਦੇ ਕੱਲ੍ਹ ਪਰਸੋਂ ਹੀ ਪਰਮਿਟ ਜਿਹੜਾ ਉਹ ਕੀ ਹੁੰਦਾ ਆ, ਪੈਸੇ ਆਏ ਆ, ਗ੍ਰਾਂਟ, ਸੌਰੀ ਪਰਮਿਟ ਕਹੀ ਜਾਂਦੀ ਹਾਂ। ਤੇ ਹੋਪ ਸੋ ਜਦੋਂ ਨੂੰ ਆਪਾਂ ਨੈਕਸਟ ਵਾਰੀ ਆਈਏ ਤੇ ਗਲੀ ਬਣ ਜੂਗੀ। ਤੇ ਹੁਣ ਆਪਾਂ ਚੱਲਦੇ ਆ ਗੱਡੀ 'ਚ, ਤਕਦੀਰ ਕੌਰ ਬਹਿ ਚੁੱਕੀ ਆ, ਮਹਿਕਦੀਪ ਸਿੰਘ ਉਹ ਖੜੇ ਆ। ਬਾਂਹ ਤੇ ਕੀੜੀ ਲੜ ਗਈ।
ਲਓ ਵੀ ਮਿੱਤਰੋ, ਟਾਈਮ ਪਤਾ ਨਹੀਂ 8:12 ਹੋ ਗਏ ਆ ਤੇ ਆਪਾਂ ਲੁਧਿਆਣੇ ਸਮਰਾਲਾ ਚੌਂਕ 'ਚ ਪਹੁੰਚ ਚੁੱਕੇ ਆ। ਪ੍ਰਭ ਆ ਰਿਹਾ ਆਟੋ ਤੇ ਬਹਿ ਕੇ, ਕਿਉਂਕਿ ਉਹ ਧਰਮਕੋਟ ਤੋਂ ਬੱਸ ਤੇ ਆਇਆ ਇੱਥੇ ਤੇ ਆਪਾਂ ਉਹਨੂੰ ਇੱਥੋਂ ਮਿਲਣਾ ਸੀਗਾ। ਉਹ ਕਹਿੰਦਾ ਬਾਈ ਤੁਸੀਂ ਬੱਸ ਸਟੈਂਡ ਕੀ ਆਉਣਾ, ਸਮਰਾਲਾ ਚੌਂਕ ਰੁਕ ਜਾਓ, ਮੈਂ ਉੱਥੇ ਹੀ ਆ ਜਾਨਾ, ਕਿਉਂਕਿ ਕਹਿੰਦਾ ਸਵੇਰੇ ਸਵੇਰੇ ਟ੍ਰੈਫਿਕ ਹੁੰਦਾ, ਫਿਰ ਆਪਾਂ ਜਾਮ 'ਚ ਫਸ ਗਏ ਤਾਂ ਕਹਿੰਦਾ ਔਖਾ, ਜੇ ਕਹਿੰਦਾ ਤੁਸੀਂ ਆਉਂਦੇ ਜਾਮ 'ਚ ਫਸ ਗਏ ਫਿਰ ਮੈਂ ਇੱਥੇ ਵੀ ਖੜਾ ਹੀ ਰਹੂੰਗਾ। ਸੋ ਕਹਿੰਦਾ ਮੈਂ ਬਾਹਰ-ਬਾਹਰ ਹੀ ਚੱਲਦੇ ਹਾਂ ਆਪਾਂ, ਤੇ ਕਹਿੰਦਾ ਮੈਂ ਆਟੋ ਤੇ ਆ ਜਾਂਦਾ। ਮੈਂ ਕਿਹਾ ਚਲੋ ਠੀਕ ਹੈ ਜੀ, ਤੁਹਾਡੀ ਇੱਛਾ ਜਿਵੇਂ। ਤੇ ਉਹਦੀ ਵੇਟ ਕਰ ਰਹੇ ਹਾਂ ਹੁਣ ਆਪਾਂ ਇੱਥੇ, ਤੇ ਫਿਰ ਇਸ ਤੋਂ ਬਾਅਦ ਨਿਕਲਦੇ ਚੰਡੀਗੜ੍ਹ ਨੂੰ। ਸ਼ਾਇਦ ਆਪਾਂ 9:30, ਬਸ ਘੰਟੇ ਸਵਾ ਘੰਟੇ 'ਚ ਜਾ ਵੜਾਂਗੇ ਇੱਥੋਂ, ਤੇ ਫਿਰ ਜਾ ਕੇ ਕੰਮ ਨਿਬੇੜ ਕੇ ਮਿੰਟੋ ਮਿੰਟੀ ਟਾਈਮ ਟੂ ਟਾਈਮ ਸਾਰੇ ਕੰਮ ਕਰਕੇ ਆਉਣੇ ਅੱਜ। ਇੱਥੇ ਦੇਖੋ ਯਾਰ, ਇੱਥੇ ਆਈਂ ਰਸ਼ ਰਹਿੰਦਾ ਯਾਰ।
ਹੈ ਨਹੀਂ ਟਿੱਡੀਏ।
ਰਾਤ ਨੂੰ ਅਸੀਂ ਇੱਕ ਵਾਰੀ ਸ਼ਾਇਦ 2 ਵਜੇ ਪਾਰਟੀ ਤੋਂ ਗਏ ਸੀ, ਉਹ ਤਾਂ 2 ਵਜੇ ਪਾਰਟੀ ਤੋਂ ਗਏ ਸੀ, ਉਦੋਂ ਵੀ ਇੰਨਾ ਹੀ ਰਸ਼ ਹੁੰਦਾ ਰਾਤ ਨੂੰ।
ਉਦੋਂ ਵੀ ਲੁਧਿਆਣਾ ਨਾ ਫਿਰ
12 ਵਜੇ ਇੱਥੋਂ ਚੜ੍ਹੇ ਸੀ ਜੋਤ, ਆਪਾਂ 2 ਵਜੇ ਚੰਡੀਗੜ੍ਹ ਪਹੁੰਚੇ ਸੀ ਬੱਸ ਤੇ।
ਕੰਮ ਹੀ ਕੰਮ ਇੱਥੇ ਕੰਮ ਹੀ।
ਉਦੋਂ ਬੱਸ ਤੇ ਬੱਸ ਹੁੰਦੀ ਸੀ ਸਾਡੇ ਕੋਲੇ, ਸਾਡੇ ਕੋਲ ਨਹੀਂ ਹੁੰਦੀ ਸੀ, ਮਤਲਬ ਗੱਡੀ ਨਹੀਂ ਹੁੰਦੀ ਸੀ ਸਾਡੇ ਕੋਲੇ ਉਦੋਂ, ਤੇ ਉਦੋਂ ਬੱਸ ਹੀ ਆਪਣੀ ਹੁੰਦੀ ਸੀ, ਹਨਾ।
ਸਾਰੀਆਂ ਫੈਕਟਰੀਆਂ ਫੁਕਟਰੀਆਂ। ਟਾਈਮ ਟਾਈਮ ਦੀ ਗੱਲ ਹੈ ਤੇ ਮਹਾਰਾਜ ਹੈ ਨਾ ਬੰਦੇ ਨੂੰ ਆ
ਫਿਰ ਅਗਲਾ ਐਂ ਆ ਨਾ, ਉਦੋਂ ਦੇਖੋ ਬੱਸ ਦਾ ਇੱਕ ਐਂ ਆ, ਤੁਸੀਂ ਕਿਰਾਇਆ ਦੇ ਕੇ ਮਾਲਕ ਬਣ ਜਾਂਦੇ ਹੋ ਫਿਰ ਉੱਥੋਂ ਤੱਕ ਜਿੱਥੋਂ ਤੱਕ ਤੁਸੀਂ ਜਾਣਾ।
ਫਰਸ਼ਾਂ ਤੋਂ ਅਰਸ਼ਾਂ ਤੱਕ ਲਿਜਾਣ ਵਾਲਾ ਵੀ ਉਹੀ ਆ ਤੇ ਅਰਸ਼ੋਂ ਫਰਸ਼ਾਂ ਤੱਕ ਲਿਆਉਣ ਵਾਲਾ ਵੀ ਉਹੀ ਆ। ਟਾਈਮ ਟਾਈਮ ਦੀ ਗੱਲ ਆ।
ਸਹੀ ਗੱਲ ਹੈ।
ਅਸੀਂ ਤਾਂ ਆਪਣਾ ਟਾਈਮ ਬਹੁਤ ਬਦਲਦਾ ਦੇਖਿਆ, ਜਿਨ੍ਹਾਂ ਚੀਜ਼ਾਂ ਦੀ ਆਸ ਵੀ ਨਹੀਂ ਸੀ ਉਹ ਵੀ ਮਿਲੀਆਂ ਸਾਨੂੰ।
ਪ੍ਰਭ ਸਿੰਘ ਹੁਣੀ ਆ ਚੁੱਕੇ ਆ, ਪ੍ਰਭ ਧਾਲੀਵਾਲ ਆ ਚੁੱਕਿਆ ਸਾਡੇ ਵਿਚਕਾਰ, ਪਰ ਪਰਲੇ ਪਾਸੇ ਆ ਗਿਆ।
ਸਾਡਾ ਯਾਰ ਦਿਲਦਾਰ ਪ੍ਰਭ ਧਾਲੀਵਾਲ। ਚੱਲ ਚ ਪੈ ਤੇ ਬੜੀ ਚੇਂਜ ਕੀ ਯਾਰ
ਹੁਣ ਆਪਾਂ ਮਿਲਾਉਣੇ ਤੁਹਾਨੂੰ, ਕਿਉਂਕਿ ਜਦੋਂ ਪਹਿਲਾਂ ਪ੍ਰਭ ਨੂੰ ਮਿਲਾਇਆ ਸੀ ਤੁਹਾਨੂੰ ਵਲੌਗਾਂ ਦੇ ਵਿੱਚ, ਉਦੋਂ ਪ੍ਰਭ ਅਫੀਸ਼ੀਅਲੀ ਤੌਰ ਤੇ ਕੋਈ ਵੀ ਗਾਣਾ ਉਹਨੇ ਹਜੇ ਤੱਕ ਕੀਤਾ ਨਹੀਂ ਸੀ, ਤੇ ਹੁਣ ਇਸ ਟਾਈਮ ਉਹ 6 ਗਾਣੇ ਕਰ ਚੁੱਕਿਆ। ਸੋ ਇਸ ਕਰਕੇ ਇਸ ਟਾਈਮ ਉਹ ਅਫੀਸ਼ੀਅਲੀ ਸਿੰਗਰ ਹੈ।
ਚੀਗਰੀ ਚੀਗਰੀ ਕੀ ਨਹੀਂ ਕਹਿੰਦਾ।
ਉਹ ਸੀ
ਜੀਗਰੀ
ਹਟ ਜਾ, ਖੜ ਜਾ, ਖੜ ਜਾ। ਤੁਰ ਕੇ ਹੀ ਹੋ ਲਿਆ ਸੀਗਾ ਚੰਡੀਗੜ੍ਹ ਨੂੰ।
ਦੋ ਕਮਰਿਆਂ ਦਾ ਗਾਣੇ ਕਿੱਥੋਂ ਲੱਗੀ ਜਾਂਦੇ ਆ?
ਚੰਦਰਾ ਤੁਰ ਕੇ ਹੀ ਹੋ ਲਿਆ ਸੀ ਚੰਡੀਗੜ੍ਹ ਨੂੰ। ਚੰਦਰਿਆ ਤੁਰ ਕੇ ਹੀ ਹੋ ਲਿਆ ਸੀ ਚੰਡੀਗੜ੍ਹ ਨੂੰ।
ਬਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ?
ਬਾਈ ਜੀ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ ਭਾਈ, ਪੈਰੀ ਪੈਣੇ, ਕੀ ਹਾਲ ਆ? ਬਾਹਰ ਜਿਉਂਦੇ ਵੀ ਤੇ ਵਸਦੇ ਵੀ। ਕੀ ਹਾਲ ਹੈ, ਠੀਕ ਠਾਕ ਹੋ?
ਠੀਕ ਹੈ, ਸਹੀ ਗੱਲ।
ਵਧੀਆ, ਤੁਸੀਂ ਦੱਸੋ।
ਸਮਝ ਗਏ ਨਹੀਂ
ਲਓ ਜੀ, 1 ਵੱਜ ਗਿਆ ਤੇ 1 ਵਜੇ ਤੱਕ ਸਾਡਾ ਹਜੇ ਇੱਕ ਕੰਮ ਹੀ ਕੰਪਲੀਟ ਹੋਇਆ ਤੇ ਹੁਣ ਅਸੀਂ ਚੱਲੇ ਆ।
ਇੱਕ ਕੰਮ ਹੀ ਭਾਰਾ ਸੀ ਉਹ ਕਹਿੰਦੀ ਨਾ।
ਖੜ ਜਾ ਯਾਰ, ਫੋਕਸ ਉੱਠ ਗਿਆ।
ਜੀ।
ਹਾਂ, 1 ਵਜੇ ਤੱਕ ਸਾਡਾ ਇੱਕ ਕੰਮ ਹੀ ਕੰਪਲੀਟ ਹੋਇਆ ਤੇ ਹੁਣ ਜਿਹੜਾ ਅਸੀਂ 1 ਵਜਣ ਤੋਂ ਬਾਅਦ ਅਸੀਂ ਥੱਕ ਗਏ ਤੇ ਥੋੜਾ ਜਿਹਾ ਕੁਛ ਰੈਸਟ ਚੱਲੇ ਆ।
ਰੈਸਟ ਟਾਈਮ।
ਤੇ ਬਾਕੀ ਸਾਡੀ ਮਹਿਫਲ ਅੱਜ ਚੰਗੀ ਲੱਗੀ, ਕੁਛ ਪ੍ਰਭ ਨੇ ਗਾਣੇ ਸੁਣਾਏ ਤੇ ਕੁਛ ਮੈਂ ਸੁਣਾਏ।
10 ਗਾਣੇ
ਜਾਂਦੇ ਹੋਏ ਤੁਹਾਨੂੰ ਵਲੌਗ ਦੇ ਵਿੱਚ ਵੀ ਥੋੜਾ ਜਿਹਾ ਨਜ਼ਮਾਂ ਪੇਸ਼ ਕਰਾਂਗੇ ਅਸੀਂ।
ਸੁਣਾਵਾਂਗੇ। ਨਜ਼ਮਾਂ ਲੈ ਤਾਂ
ਨਜ਼ਮਾ ਪੇਸ਼ ਕਰੇ, ਹਾਂਜੀ ਜ਼ਰੂਰ।
ਨਹੀਂ, ਨਜ਼ਮ ਯਾਰ
ਸੂਫੀ ਕਲਾਕਾਰ
ਨਹੀਂ, ਹਾਂ, ਨਹੀਂ, ਜ਼ਰੂਰ ਜ਼ਰੂਰ।
ਏਦਾਂ ਤਾਂ ਯਾਰ ਥੋੜਾ ਜਿਹਾ।
ਨਜ਼ਮਾ ਨਜ਼ਮਾ ਅਸਲ 'ਚ ਸੂਫੀਆਂ ਦਾ।
ਹਾਂ,
ਸੱਚ
ਆਪਾਂ ਦੋ ਬੋਲ ਸੁਣਾ ਦਿਆਂਗੇ, ਦੋ ਲਾਈਨਾਂ ਸੁਣਾ ਦਿਆਂਗੇ, ਹਾਂਜੀ।
ਦੋ ਬੋਲ ਸੁਣਾ ਦਾਂਗੇ।
ਕਿਸੇ ਨੇ ਕਮੈਂਟ ਕੀਤਾ ਸੀ ਇਹ ਤਾਂ ਪਰਮੀਸ਼ ਵਰਮਾ,
ਹਾਂ, ਦਾਸ ਦੇ ਵਿਆਹ ਵੇਲੇ ਕੀਤਾ ਸੀ ਕਮੈਂਟ।
ਅੱਛਾ, ਨਹੀਂ ਕਿ ਅੱਛਾ,
ਕਹਿੰਦੇ ਤਾਂ ਪਰਮੀਸ਼ ਵਰਮਾ ਆ।
ਹੈਂ। ਬਾਕੀ ਸੋਹਣਾ ਸੁਨੱਖਾ ਮੁੰਡਾ ਆ, ਠੀਕ ਹੈ ਜੀ, ਤੇ ਗਾਣੇ ਗੁਣੇ ਕਰ ਰਿਹਾ ਹੁਣ, ਠੀਕ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ
ਨਹੀਂ ਨਹੀਂ, ਸਾਡੀ ਗੱਲ ਸੀ ਕੋਈ।
Personal talk,
ਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਬਾ ਮਿਹਰ ਕਰੇ ਹਨਾ, ਕਿ ਸਾਡੀ ਮਿਹਨਤ ਨੂੰ ਜਿਹੜਾ ਆ ਰੰਗ ਭਾਗ ਲਾਵੇ ਹਨਾ, ਕਿਉਂਕਿ ਇਹਨਾਂ ਕੰਮਾਂ ਦੇ ਵਿੱਚ ਹੀ ਅਸੀਂ ਅੱਜ ਮੀਟਿੰਗਸ ਕਰਦੇ ਫਿਰ ਰਹੇ ਹਾਂ ਤੇ ਕਾਫੀ ਪ੍ਰੋਜੈਕਟ ਆਉਣੇ ਆ ਆਉਣ ਵਾਲੇ ਟਾਈਮ ਦੇ ਵਿੱਚ, ਵਧੀਆ ਤੋਂ ਵਧੀਆ ਔਰ ਘੈਂਟ ਤੋਂ ਘੈਂਟ।
meetings,
ਸਭ ਤੋਂ ਵਧੀਆ ਗੱਲ ਮੈਨੂੰ ਪ੍ਰਭ ਦੀ ਇਹ ਲੱਗਦੀ ਹੈ ਕਿ ਇਹਦੀ ਲਿਖਤ ਬਹੁਤ ਸੋਹਣੀ ਆ, ਠੀਕ ਆ, ਤੇ ਜਿਹੜੀ ਕਿ ਅੱਜ ਕੱਲ੍ਹ ਹਨਾ ਤੁਹਾਨੂੰ ਪਤਾ ਵੀ ਘੱਟ ਸੁਣਨ ਨੂੰ ਮਿਲਦੀ ਹੈ, ਡੈਪਥ ਵਾਲੀ ਲਿਖਤ ਆ ਜਿਹੜੀ Meaningful ਤੇ ਕੋਈ ਹੋਸ਼ੀ ਜਿਹੀ ਲਿਖਤ ਨਹੀਂ ਹੈਗੀ, ਤੇ ਉਹ ਚੀਜ਼ ਲਈ ਇਹਨੂੰ ਸਲੂਟ ਆ।
meaningful words.
ਤੇ ਬਾਕੀ ਲੱਗੇ ਹੋਏ ਆ, ਲਾਈਨ 'ਚ ਲੱਗੇ ਹੋਏ ਆ, ਵਾਰੀ ਕਦੋਂ ਆਉਂਦੀ ਆ ਇਹ ਬਾਬਾ ਜਾਣਦਾ। ਤੇ ਬਾਕੀ ਤੁਸੀਂ ਸਪੋਰਟ ਰੱਖਿਓ ਆਪਣੀ ਹਨਾ, ਆਉਣ ਵਾਲੇ ਟਾਈਮ ਦੇ ਵਿੱਚ ਹੁਣ ਆ ਰਹੇ ਆ ਬੈਕ ਟੂ ਬੈਕ ਪ੍ਰੋਜੈਕਟ ਕਾਫੀ।
ਤੇ ਆਪਾਂ ਇੰਸਟਾਗ੍ਰਾਮ ਵੀ ਦੇ ਦਾਂਗੇ ਆਪਦਾ।
ਬਾਕੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਹਨਾ। ਜਿੱਦਣ ਉਹਨੇ ਦੇਣਾ ਉਦਣ ਉਹਨੇ ਜਿਹਦੇ ਰਾਹੀਂ ਜਿਵੇਂ ਦੇਣਾ, ਜਦੋਂ ਉਹ ਚੀਜ਼ ਉਦੋਂ ਹੀ ਹੋਣੀ ਆ।
ਹਾਂ, ਬਿਲਕੁਲ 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 ਬਿਲਕੁਲ।
ਪੋਜ਼ਿਟਿਵਿਟੀ ਤੇ ਨਿਮਰਤਾ ਹੋਣੀ ਚਾਹੀਦੀ ਹੈ
ਜੀ
ਹਾਂ,
ਇਨਸਾਨ 'ਚ।
ਜੀ ਜੀ ਜੀ। ਬਾਕੀ
ਚਲੋ ਜੀ, ਹੁਣ ਆਪਾਂ ਚੱਲੀਏ ਮਾੜਾ ਜਿਹਾ 3v2 ਖਾ ਲਈਏ ਕੁਛ ਤੇ ਫੇਰ ਆਪਾਂ ਅਗਲੀ ਕਾਰਵਾਈ ਕਰਦੇ ਹਾਂ। ਉਹ ਵੀ ਚੰਡੀਗੜ੍ਹੋਂ ਸਿੱਧਾ ਜੰਪ ਕਰਕੇ ਆਪਾਂ ਪਹੁੰਚ ਗਏ ਹਾਂ ਮੁੱਲਾਂਪੁਰ, ਤੇ ਮੁੱਲਾਂਪੁਰ ਪਹੁੰਚ ਕੇ ਆਪਾਂ ਜਿਹੜਾ ਆ ਆਪਣਾ ਕਰ ਲਿਆ ਲਾਸਟ ਮੀਟਿੰਗ ਡਨ, ਠੀਕ ਆ, ਜਿਹੜੀ ਕਿ ਸਾਡੀ ਬਸ ਮਤਲਬ ਵੀ ਵਧੀਆ ਰਹੀ ਬਾਈ ਨਾਲ ਜਿਹੜੀ ਡਿਸਕਸ ਕਰਨੀ ਸੀਗੀ, ਠੀਕ ਹੈ। ਤੇ ਦੂਜੇ ਨੰਬਰ ਤੇ ਇਹ ਸੀਗਾ ਆਪਣਾ ਮੇਨ ਗੱਲ ਵੀ ਜਿਹੜੀਆਂ ਚੀਜ਼ਾਂ ਅਸੀਂ ਸੋਚ ਕੇ ਅੱਜ ਘਰੋਂ ਨਿਕਲੇ ਸੀਗੇ, ਉਹ ਸਾਡੀਆਂ 99%, ਅਸਲ ਤਾਂ 100% ਜਿਹੜੀਆਂ ਜਿਹੜੀਆਂ ਚੀਜ਼ਾਂ ਸੋਚ ਕੇ ਨਿਕਲੇ ਸੀ ਉਹ 100% ਡਨ ਕਰਕੇ ਨਿਕਲੇ, ਹਨਾ।
ਫਤਿਹ ਹੋ ਗਈ ਆ। ਸੋ
ਜੀ ਜੀ।
ਇੱਕ ਮੀਟਿੰਗ ਸਕਿਪ ਹੋਈ ਹੈ ਸਿਰਫ, ਉਹ ਵੀ ਮਤਲਬ ਵੀ ਬਾਈ ਕਿਤੇ ਬਾਹਰ ਨਿਕਲ ਗਿਆ ਤੇ ਚਲੋ ਕੋਈ ਚੱਕਰ ਨਹੀਂ ਹੈਗਾ, ਉਹ ਪੋਸਟਪੋਨ ਕਰਤੀ।
ਹਾਂ,
ਤੇ ਹੁਣ ਆਪਾਂ ਚੱਲੇ ਤੇ ਮੌਸਮ ਹੋ ਗਿਆ ਖਰਾਬ ਤੇ ਪ੍ਰਭ ਨੂੰ ਲਾਹ ਕੇ ਆਪਾਂ ਜਾਣਾ ਅੱਜ ਪਿੰਡ, ਕਿਉਂਕਿ ਤਕਦੀਰ ਦੇ ਸਕੂਲ ਤੋਂ ਆਈ ਜਾਂਦੇ ਆ ਲਗਾਤਾਰ ਫੋਨ। ਤੇ ਮੈਂ ਸਵੇਰੇ ਵੀ ਤੁਹਾਨੂੰ ਦੱਸਿਆ ਸੀਗਾ, ਉਹ ਵੀ ਕੱਲ ਤੋਂ ਕਰਨਾ ਸ਼ੁਰੂ। ਤੇ ਜੋਤ ਦੀਆਂ ਕਲਾਸਾਂ ਵੀ ਵਿਚਾਰੀ ਪਿੱਛੇ ਨਾ ਰਹਿ ਜੇ।
ਫਾਈਨਲੀ ਖੋਪਾ ਭੰਨਣਾ ਹੁਣ ਮੈਂ ਜਾਣ ਤੋਂ ਪਹਿਲਾਂ, ਨਾਰੀਅਲ ਨਹੀਂ ਭੰਨਦੇ ਹੁੰਦੇ।
ਹਾਂ, ਸਹੀ ਗੱਲ ਹੈ, ਕਿਉਂਕਿ ਵਾਹਵਾ ਅੜਚਣਾ ਪੈ ਰਹੀਆਂ।
ਨੇਲਸ ਦਾ ਕੋਰਸ ਨਹੀਂ ਪੂਰਾ ਹੋ ਰਿਹਾ।
ਤੇ ਹਾਂ, ਤੇ ਚਲੋ ਜੀ ਚੱਲਦੇ ਹੁਣ ਤੇ ਪ੍ਰਭ ਨੂੰ ਲਾਵਾਂਗੇ ਤੇ ਫੇਰ ਆਪਾਂ ਜਾਵਾਂਗੇ ਅੱਗੇ ਘਰ ਨੂੰ। ਤੇ ਬਸ ਮੀਂਹ ਤੋਂ ਬਚਾ ਰਵੇ।
ਘਰ ਦੇ ਵੀ ਉਡੀਕਦੇ ਆ, ਬਹੁਤ ਦਿਨ ਹੋ ਗਏ।
ਮੰਮੀ ਦਾ ਵੀ ਫੋਨ ਆਇਆ ਸੀ, ਕਹਿੰਦੀ ਪੁੱਤ ਕਿ ਅੱਜ ਆ ਜਾਓਗੇ। ਮੈਂ ਕਿਹਾ ਹਾਂ, ਬਸ ਮੌਸਮ ਠੀਕ ਰਵੇ।
ਬਾਕੀ ਮੌਸਮ ਦੇਖ ਲਓ।
ਚਲੋ ਜੀ ਚੱਲਦੇ ਹਾਂ। ਠੀਕ ਹੈ, ਧਰਮਕੋਟ ਤੇ ਪ੍ਰਭ ਧਾਲੀਵਾਲ ਨੂੰ ਕਰ ਰਹੇ ਹਾਂ ਬਾਏ ਤੇ ਆਪਾਂ ਚੱਲੇ ਪਿੰਡ ਨੂੰ ਕਿਉਂਕਿ ਸਮਾਂ ਹੋ ਗਿਆ ਬਹੁਤ ਜ਼ਿਆਦਾ ਤੇ ਇਸ ਕਰਕੇ ਆਪਾਂ ਅੱਜ ਰੁਕ ਨਹੀਂ ਰਹੇ। ਤੇ ਫਿਰ ਕਿਸੇ ਦਿਨ ਮਾਰਦੇ ਗੇੜਾ।
ਮੇਰਾ ਆਪਦਾ ਫੋਨ ਨਹੀਂ ਲੱਭ ਰਿਹਾ ਮੇਰਾ ਫੋਨ।
ਪ੍ਰਭ ਬੋਤਲ ਵੀ ਚੱਕ ਲੈ ਬਈ,
ਲਿਆਓ ਬਈ, ਬੋਤਲ ਦੇ ਦਿਓ, ਬੋਤਲ ਜ਼ਰੂਰੀ ਆ।
ਆ ਲਾ ਦਿਆ ਕਰੂੰਗੀ।
ਠੀਕ ਹੈ। ਇਹ ਮੁੰਡਾ ਥੋੜਾ ਹੈਲਥ ਕੌਂਸ਼ੀਅਸ ਆ, ਨਾਲ ਆਪਣਾ ਪਾਣੀ ਤੇ ਸਾਰਾ ਕੁਝ ਲੈ ਕੇ ਚੱਲਦਾ।
ਨਹੀਂ ਮੁੱਕਰਦੀ, ਤੇਰੇ ਨਾਲੇ ਜਾਇਆ ਕਰੂੰ।
ਬਾਕੀ ਫਤਿਹ ਸਾਂਝ ਪਾਇਓ,
ਠੀਕ ਹੈ ਜੀ, ਹਾਂਜੀ ਹਾਂਜੀ, ਜਾ ਕੇ ਫੋਨ
ਟਾਈਮ ਨਾਲ ਪਹੁੰਚ ਕੇ ਦੱਸ ਦਿਓ ਜ਼ਰੂਰ।
ਮੈਂ ਤੈਨੂੰ ਆਪਣੇ ਫੋਨ ਤੋਂ ਦੱਸ ਦਿਆਂ ਵਿਚਾਰੇ ਦਾ ਫੋਨ।
ਕਰਦੇ ਆ। ਲੋ ਜੀ 10 ਵੱਜ ਗਏ ਤੇ ਪਿਆਰੇ ਆਸ਼ੀਆਨੇ ਦੇ ਵਿੱਚ ਆਪਾਂ ਵਾਪਸ ਆ ਗਏ। 8 ਵਜੇ ਚੱਲੇ ਸੀ ਧਰਮਕੋਟੋਂ ਤੇ ਰਾਹ 'ਚ ਕੁਛ ਖਾਣ ਲੱਗ ਗਏ ਫਿਰ, ਕਿਉਂਕਿ ਯਾਰ ਰਾਤ ਨੂੰ ਇੰਨੀ ਲੇਟ ਆ ਕੇ ਰੋਟੀ ਖਾਂਦੇ ਫਿਰ ਉਹ ਵੀ ਨਹੀਂ ਸਹੀ ਰਹਿੰਦਾ, ਕਿਉਂਕਿ ਫਿਰ ਸੌਣਾ ਹੁੰਦਾ ਤੇ ਯਾਰ ਹਾਜ਼ਮੇ ਵੀ ਜ਼ਰੂਰੀ ਆ। ਤੇ ਕਿੰਨੀ ਆਪਾਂ ਮੇਰੇ ਖਿਆਲ 'ਚ ਗਏ ਸੀਗੇ 13 ਨੂੰ ਜੋਤ, 13 ਨੂੰ ਗਏ ਸੀ ਤੇ 21 ਨੂੰ ਵਾਪਸ ਆਏ ਆ। ਲਾਸਟ ਮੰਗਲਵਾਰ ਗਏ ਸੀ ਕਿ ਬੁੱਧਵਾਰ?
8।
ਮੰਗਲਵਾਰ, ਲਾਸਟ ਮੰਗਲਵਾਰ ਗਏ ਸੀ, ਨੌਵੇਂ ਦਿਨ ਘਰੇ ਆਏ ਆ।
ਓ ਦਾਦੂ ਕੌਣ ਆ? ਕੌਣ ਸੀ? ਕੌਣ ਆ?
ਲਓ ਜੀ ਪਹੁੰਚ ਗਏ ਘਰੇ।
ਦੱਸੀ ਕੌਣ ਆ? ਦਾਦੂ ਜੀ ਕਿੱਥੇ ਆ ਇਹ?
ਦਾਦੂ ਕਿੱਥੇ ਆ ਓਏ?
ਉਹ ਦਾਦੂ ਕਿੱਥੇ ਆ? ਦਾਦੂ ਕਿੱਥੇ ਆ?
ਦਾਦੂ
ਦਾਦੂ ਜੀ ਬਾਹਰ ਨਿਕਲ ਕੇ ਕਰੂੰ।
ਕਿੱਥੇ ਆ ਦਾਦੂ?
ਆਲੂ ਬੜੀ ਨੂੰ ਪਾ ਦਈਏ, ਆਲੂ ਚੱਕ ਲੈ।
ਹਾਏ ਹਾਏ ਆਏ ਹਾਏ, ਦਾਦੂ ਕਿੱਥੇ ਆ ਤਕਦੀਰ?
ਓ ਕੱਦੂ।
ਓਏ ਦਾਦੂ, ਪਾਪਾ ਸਤਿ ਸ੍ਰੀ ਅਕਾਲ।
ਓਏ, ਸਤਿ ਸ੍ਰੀ ਅਕਾਲ ਬੇਟਾ। ਆ ਜਾ
ਦਾਦੂ ਬੁਲਾਉਂਦੇ ਆ।
ਉਰੇ ਆ, ਆ ਜਾ ਇੱਧਰ ਦੀ ਆਪ।
ਜਾ ਦਾਦੂ।
ਆ ਜਾਓ, ਆ ਜਾਓ। ਕੀ ਲੈ ਆ ਓਏ?
ਆਲੂ ਦੇ
ਆਲੂ ਦਿੰਦੇ ਆ।
ਅੱਛਾ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਪਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਸਤਿ ਸ੍ਰੀ ਅਕਾਲ ਮੰਮੀ।
ਮੰਮੀ ਸਤਿ ਸ੍ਰੀ ਅਕਾਲ।
ਚਲੋ ਜੀ, ਪਹੁੰਚ ਗਏ।
ਹਾਏ, ਥੱਕ ਗਏ।
ਸਮਾਨ ਕੱਢ ਲਾਂ ਮੈਂ। ਬੜੀ ਹੁਣੀ ਬੈਠੇ ਆ, ਨਜ਼ਾਰੇ ਲੈ ਰਹੇ ਆ। ਤੇ ਲਓ ਮਿੱਤਰੋ, ਪਹੁੰਚ ਗਏ ਆਪਾਂ ਘਰੇ ਆਪਣੇ। ਤੇ ਫਾਈਨਲੀ ਤਕਦੀਰ ਵੀ ਬਹੁਤ ਖੁਸ਼ ਹੁੰਦੀ ਹੈ ਜਦੋਂ ਘਰੇ ਆਉਂਦੀ ਹੈ ਨਾ। ਤਕਦੀਰ ਮਤਲਬ ਇੱਦਾਂ ਫੀਲ ਕਰਦੀ ਆ ਵੀ ਯਾਰ, ਕਿਉਂਕਿ ਸਫ਼ਰ ਤੋਂ ਮੈਨੂੰ ਲੱਗਦਾ ਜਿੱਥੋਂ ਤੱਕ ਵੀ, ਚਲੋ ਬੱਚਾ ਅਜੇ ਕਹਿੰਦਾ ਨਹੀਂ, ਵੀ ਤਕਦੀਰ ਵੀ ਬਹੁਤ ਥੱਕ ਜਾਂਦੀ ਹੈ ਯਾਰ। ਤੇ ਹੁਣ ਉਹ ਘਰੇ ਆ ਕੇ ਇੰਨਾ ਖੁਸ਼ ਹੋਈ, ਇੰਨਾ ਖੇਡੀ ਆ ਕੇ, ਤੇ ਹੁਣ ਵੀ ਮੈਨੂੰ ਲੱਗਦਾ ਹਜੇ ਘੰਟਾ ਡੇਢ ਘੰਟਾ ਖੇਡੂਗੀ, ਫੇਰ ਸੌਂਊਗੀ। ਤੇ ਚਲੋ ਆਪਾਂ ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ, ਤੇ ਕੱਲ੍ਹ ਤੋਂ ਕਰਦੇ ਹਾਂ ਫਿਰ ਆਪਣੇ ਰੂਟੀਨ ਕੰਟੀਨਿਊ, ਕਿਉਂਕਿ ਯਾਰ ਕੰਮਕਾਰ ਦੇਖਣ ਨੂੰ ਆਪਾਂ ਲੱਗਦੇ ਵੀ ਆਪਣੇ ਕੰਮਕਾਰ ਹੈ ਨਹੀਂ, ਪਰ ਕੰਮਕਾਰ ਬਹੁਤ ਆ, ਠੀਕ ਹੈ। ਫੇਰ ਹੀ ਰੋਟੀਆਂ ਖਾਈ ਜਾਂਦੇ ਹਾਂ ਸੌਖੀਆਂ ਇੰਡੀਆ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਇੰਡੀਆ ਦੇ ਵਿੱਚ ਕੰਮਕਾਰ ਕਿੱਦਾਂ ਚੱਲਦੇ ਸਾਰੇ, ਹੈ ਨਾ। ਤੇ ਹਨੇਰੀ ਵੈਸੇ ਬਹੁਤ ਆ ਕੇ ਹਟੀ ਆ, ਪਰ ਲਾਈਟ ਆ ਗਈ ਆ, ਤੇ ਚਲੋ ਸ਼ੁਕਰ ਆ ਲਾਈਟ ਰਵੇ, ਕਿਉਂਕਿ ਆਪਣੇ ਘਰ ਆ ਕੇ ਤੇ ਆਪਣੇ ਕਮਰੇ ਦੇ ਵਿੱਚ ਆਪਣੇ ਬੈੱਡ 'ਤੇ ਜਿਹੜਾ ਸਕੂਨ ਹੁੰਦਾ ਉਹ ਕਿਤੇ ਨਹੀਂ ਹੁੰਦਾ ਦੁਨੀਆ ਦੇ ਵਿੱਚ, ਹੈ ਨਾ। ਕਿਉਂਕਿ ਜਿਹੜਾ ਆਪਦੇ ਬਿਸਤਰੇ ਦੇ ਵਿੱਚ ਨੀਂਦ ਆਉਣੀ ਹੈ ਨਾ, ਉਹ ਆਪਦੇ ਬਿਸਤਰੇ 'ਚ ਹੀ ਆਉਂਦੀ ਹੈ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। Bye bye, good.